ਸੋ ਤੁਸੀਂ ਜੁੜ ਚੁੱਕੇ ਹੋ India Crime News channel ਦੇ ਨਾਲ। ਅੱਜ ਅਸੀਂ ਖੜੇ ਹਾਂ ਮੰਦਰ ਅਚੱਲ ਸਾਹਿਬ, ਜਿੱਥੇ ਕਿ ਮਹਾ ਸ਼ਿਵਰਾਤਰੀ ਦਾ ਮੇਲਾ ਜਿਹੜਾ ਹੈ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਂ। ਤੁਸੀਂ ਬਣੇ ਰਹੋ India Crime News channel ਦੇ ਨਾਲ। ਧੰਨਵਾਦ।
ਲਿਆਓ ਬਈ ਲਿਆਓ, ਅਰਦਾਸਾਂ ਕਰਾਓ ਜਿੰਨੇ ਕਰਾਉਣੀ ਆ।
ਚਲੋ ਆਂਟੀ, ਚਲੋ ਚਲੋ ਜੀ, ਲਾਈਨ ਬੜੀ ਲੰਬੀ ਲੱਗੀ ਹੈ, ਚੱਲੀ ਜਾਓ।
ਚਲੋ ਚੱਲੀ ਚਲੋ, ਚੱਲੀ ਚਲੋ,
ਚੱਲੀ ਮੱਥਾ ਟੇਕ ਲੈ, ਚੱਲੀ ਜਾ, ਜੈ ਸ਼ੰਕਰ, ਜੈ
ਚੱਲੀ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਪਾਵਨ ਪਵਿੱਤਰ ਧਰਤੀ ਹੈ ਜੀ ਇਹ। ਇੱਥੇ ਸਰਧਾ ਨਾਲ ਸੰਗਤਾਂ ਆਉਂਦੀਆਂ ਨੇ ਤੇ ਮਨੋ ਮਨਾ ਪੂਰੀਆਂ ਕਰਦੀਆਂ ਨੇ, ਆਪਣੀਆਂ ਆਸਾਂ ਮੁਰਾਦਾਂ ਹਰ ਇੱਕ ਦੀਆਂ ਪੂਰੀਆਂ ਹੁੰਦੀਆਂ ਤੇ ਸ਼ਿਵਰਾਤਰੀ ਤੇ ਬਹੁਤ ਸੰਗਤ ਜਿਹੜੀ ਆ ਧੂਮ ਧਾਮ ਨਾਲ ਆਉਂਦੀ ਆ। ਇੱਥੇ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇੱਥੇ ਤੇਤੀ ਕਰੋੜ ਦੇਵੀ ਦੇਵਤੇ ਇੱਥੇ ਆਏ ਆ ਤੇ ਇੱਥੇ ਸਾਰਿਆਂ ਦੀ ਆਵਾਸਾ ਹੈ ਤੇ ਸ਼ਿਵਰਾਤਰੀ ਦੇ ਸਾਰੇ ਇੱਕ ਇਕੱਠੇ ਹੁੰਦੇ ਆ ਜੀ। ਵਾ-
ਆਹ ਦੇਖੋ ਜੀ, ਪ੍ਰਵਾਸੀ ਭਈਏ ਨੇ ਤੇ ਇਹਨਾਂ ਦੋਵਾਂ ਦੇ ਮੋਟਰਸਾਈਕਲਾਂ ਦੇ ਉੱਤੇ ਨੰਬਰ ਪਲੇਟ ਹੀ ਹੈ ਨਹੀਂ ਹੈ ਤੇ ਕੋਈ ਰੋਕ ਟੋਕ ਨਹੀਂ ਇਹਨਾਂ ਨੂੰ। ਬਟਾਲੇ ਦੇ ਵਿੱਚ ਤੁਰੇ ਫਿਰਦੇ ਆ ਬਗੈਰ ਨੰਬਰ ਪਲੇਟਾਂ ਤੋਂ।
पितर है, दो तरफ से पितर होगा, एक माता की ओर से, एक पिता की ओर से। पितर है और पिताजी की ओर से चाचा, ताऊ, पिताजी, माताजी और जो भी परिवार के सदस्य रहे हों, जैसे दादाजी, दादी, परदादी और परदादा।
ਸ਼ਿਵਰਾਤਰੀ ਦੇ ਪਰਵ ਤੇ ਜੋ
ਅੱਜ ਸ਼ਿਵਰਾਤਰੀ ਦਾ ਮਹਾਪਰਵ ਜਿਹੜਾ ਅਚਲੇਸ਼ਵਰ ਧਾਮ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਦੇਸ਼ ਵਿਦੇਸ਼ ਤੋਂ ਬਹੁਤ ਸੰਗਤ ਆਈ ਹੈ ਔਰ ਬੜੇ ਆਰਾਮ ਨਾਲ ਦਰਸ਼ਨ ਕਰਾਏ ਜਾ ਰਹੇ ਹਨ। ਅੱਜ ਦਾ ਦਿਨ ਜਿਹੜਾ ਮਹਾਸ਼ਿਵਰਾਤਰੀ ਦਾ, ਅੱਜ ਦੇ ਦਿਨ ਅਚਲੇਸ਼ਵਰ ਧਾਮ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਚਰਨ ਛੋਹ ਕੀਤੀ, ਜਿਹੜੇ ਕਿ ਸਾਹਮਣੇ ਗੁਰਦੁਆਰਾ ਹੈ ਉਹਨਾਂ ਦੀ ਯਾਦ 'ਚ, ਜਿੱਥੇ ਲਿਖਿਆ ਗਿਆ ਹੈ, "ਸੁਨ ਮੇਲਾ ਸ਼ਿਵਰਾਤ ਬਾਬਾ ਅਚਲ ਬਟਾਲੇ ਆਏ।" ਅੱਜ ਸਿੱਧ ਗੋਸ਼ਟੀ ਜਿਹੜੀ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਦੀ ਇਸ ਧਰਤੀ ਤੇ ਹੋਈ ਹੈ। ਮੈਂ ਸਾਰੀ ਸੰਗਤ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ।